ਗਉੜੀ ਮਹੱਲਾ ਪੰਜਵਾਂ।
ਗਉੜੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਅਕਾਲ ਪੁਰਖ ਵਾਹਿਗੁਰੂ ਸ੍ਰਿਸ਼ਟੀ ਨੂੰ ਸਾਜਣ ਵਾਲਾ, ਜਿਹਨੇ ਤਮਾਮ ਖੰਡ ਬ੍ਰਹਿਮੰਡ ਬਣਾਏ ਨੇ ਪਿਆਰਿਓ, ਉਹ ਇੱਕ ਹੈ।
ਨਾਰਾਇਣ ਹਰ ਰੰਗ ਰੰਗੋ।
ਸਤਿਗੁਰਾਂ ਦੀ ਕਿਰਪਾ ਦੁਆਰਾ ਹੀ ਉਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਗੁਰਦੇਵ ਬਾਣੀ 'ਚ ਕਹਿ ਰਹੇ ਨੇ, ਨਾਰਾਇਣ ਹਰ ਰੰਗ ਰੰਗੋ। ਐ ਭਾਈ ਹਰੀ ਨਰਾਇਣ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹਦੇ ਪ੍ਰੇਮ ਵਿੱਚ, ਉਹਦੇ ਪ੍ਰੇਮ ਦੇ ਵਿੱਚ ਆਪਣੇ ਆਪ ਨੂੰ ਰੰਗਣਾ ਕਰੋ।
ਜਪ ਜਿਹਵਾ ਹਰ ਏਕ ਮੰਗੋ।
ਤੇ ਇਸ ਜਿਹਬਾ ਦੇ ਨਾਲ, ਇਸ ਰਸਨਾ ਦੇ ਨਾਲ ਉਸ ਇੱਕ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ ਤੇ ਗੁਰਾਂ ਪਾਸੋਂ ਗੁਰਾਂ ਪਾਸੋਂ ਇੱਕ ਹਰੀ ਦੇ ਨਾਮ ਨੂੰ ਮੰਗਣਾ ਕਰ। ਅਸੀਂ ਤਾਂ ਪਿਆਰਿਓ ਸੰਸਾਰ ਤੇ ਆਏ ਹਾਂ, ਗੁਰੂ ਦੇ ਅੱਗੇ ਆਉਂਦੇ ਹਾਂ, ਸਾਨੂੰ ਤਾਂ ਮੰਗਣਾ ਹੀ ਨਹੀਂ ਆਉਂਦਾ। ਅਸੀਂ ਕੀ ਮੰਗਦੇ ਹਾਂ? ਬਾਣੀ ਅਸੀਂ ਬ੍ਰਹਮ ਦੀ ਪੜ੍ਹੀ ਜਾ ਰਹੇ ਹਾਂ, ਬ੍ਰਹਮ ਦੀ ਬਾਣੀ ਪੜ੍ਹ ਰਹੇ ਹਾਂ ਔਰ ਮੰਗੀ ਸੰਸਾਰ ਜਾ ਰਹੇ ਹਾਂ। ਬਾਣੀ ਮੁਕਤੀ ਵਾਲੀ ਹੈ, ਮੁਕਤ ਕਰਨ ਲਈ ਪੜ੍ਹ ਰਹੇ ਹਾਂ ਕਿ ਪਰਮੇਸ਼ਰ ਮੁਕਤ ਕਰ ਦੇ, ਬਾਣੀ ਇਹ ਪੜ੍ਹੀ ਜਾ ਰਹੀ ਹੈ। ਪਰ ਜਦੋਂ ਅਰਦਾਸ ਕਰਨ ਦਾ ਸਮਾਂ ਆਉਂਦਾ ਹੈ, ਜਦੋਂ ਅਰਦਾਸ ਕਰਨ ਦਾ ਟਾਈਮ ਆ ਗਿਆ, ਉਦੋਂ ਸੰਸਾਰ ਮੰਗ ਲਿਆ, ਕਿਸੇ ਨੇ ਪੁੱਤਰ ਮੰਗ ਲਏ, ਕਿਸੇ ਨੇ ਧੀਆਂ ਮੰਗ ਲਈਆਂ, ਕਿਸੇ ਨੇ ਕਾਰੋਬਾਰ ਮੰਗ ਲਿਆ। ਸੋ ਅਸੀਂ ਉਸ ਇੱਕ ਨੂੰ ਨਹੀਂ ਮੰਗਿਆ। ਪਰਮੇਸ਼ਰ ਕਹਿ ਰਹੇ ਕਿ ਜੇ ਤੂੰ ਮੰਗਣਾ ਹੀ ਹੈ ਤਾਂ ਉਹਨੂੰ ਇੱਕ ਨੂੰ ਮੰਗ। ਜਦੋਂ ਨਿਰੰਕਾਰ ਤੇਰੇ ਪਾਸ ਆ ਜਾਏਗਾ ਤੇ ਤੇਰੇ ਕੋਲੇ ਪਿਆਰਿਆ ਸਭ ਕੁਝ ਆ ਜਾਏਗਾ, ਕਿਉਂਕਿ ਸਾਰੀ ਸ੍ਰਿਸ਼ਟੀ ਦਾ ਕਰਤਾ ਉਹ ਆਪ ਹੈ। ਉਸ ਇੱਕ ਹਰੀ ਨੂੰ ਗੁਰਾਂ ਪਾਸੋਂ ਮੰਗਣਾ ਕਰੋ।
ਰਹਾਉ।
ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਤਜ ਹਉਮੈ ਗੁਰ ਗਿਆਨ ਭਜੋ।
ਗੁਰਾਂ ਦੁਆਰੇ, ਗੁਰਾਂ ਦੀ ਕਿਰਪਾ ਦੁਆਰੇ ਹਉਮੈ ਨੂੰ, ਹੰਗਤਾ ਮਮਤਾ ਨੂੰ, ਇਹਦੇ ਤਿਆਗ, ਇਹਦੇ ਨੂੰ ਤਿਆਗ ਕਰ। ਜਿੰਨਾ ਚਿਰ ਪਿਆਰੇ ਅੰਦਰ ਹਉਮੈ ਹੈ, ਓਨਾ ਚਿਰ ਨਾਮ ਨਹੀਂ ਟਿਕ ਸਕੇਗਾ। ਮਹਾਰਾਜ ਬਾਣੀ 'ਚ ਬਚਨ ਲਿਖਦੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਇ। ਦੋਨੋਂ ਇੱਕ ਜਗ੍ਹਾ ਨਹੀਂ ਰਹਿ ਸਕਦੇ। ਨਾਮ ਤੇ ਹਉਮੈ ਇਕੱਠੇ ਨਹੀਂ ਹਿਰਦੇ ਵਿੱਚ ਰਹਿ ਸਕਦੇ।
ਜੇ ਹਿਰਦੇ ਦੇ ਅੰਦਰ ਹਉਮੈ ਹੈ, ਨਾਮ ਨਹੀਂ ਆਏਗਾ, ਪਰ ਜੇ ਨਾਮ ਟਿਕ ਗਿਆ, ਹਉਮੈ ਚਲੀ ਜਾਏਗੀ। ਸੋ ਗੁਰਦੇਵ ਕਹਿ ਰਹੇ ਨੇ ਕਿ ਭਾਈ ਹੰਗਤਾ ਮਮਤਾ ਨੂੰ ਤਿਆਗ ਕੇ ਉਹਦੇ ਨਾਮ ਨੂੰ ਭਜਨਾ ਕਰ, ਉਹਦੇ ਨਾਮ ਨੂੰ ਸਿਮਰਨਾ ਕਰ, ਤਾਂ ਤੈਨੂੰ ਗਿਆਨ ਦੀ ਪ੍ਰਾਪਤੀ ਹੋਵੇਗੀ।
ਮਿਲ ਸੰਗਤ ਧੁਰ ਕਰਮ ਲਿਖਿਓ।
ਭਾਈ ਚੰਗੇ ਕਰਮਾਂ ਦੇ ਨਾਲ, ਜੇ ਧੁਰ ਦੇ ਕਰਮ ਚੰਗੇ ਨੇ, ਪਿਛਲੇ ਪੂਰਬਲੇ ਕਰਮ ਚੰਗੇ ਕੀਤੇ ਨੇ, ਤਾਂ ਤਾਂ ਹੀ ਸਤਸੰਗ ਮਿਲਦੀ ਹੈ, ਜੇਕਰ ਧੁਰੋਂ ਸ੍ਰੇਸ਼ਟ ਕਰਮ ਚੰਗਾ ਲਿਖਿਆ ਹੋਵੇ। ਸੋ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਕਰਮ ਕੀਤੇ ਹੋਏ ਤਾਂ ਅਸੀਂ ਭੋਗ ਰਹੇ ਹਾਂ, ਪਰ ਹੁਣ ਤੂੰ ਸਾਡੇ ਤੇ ਕਿਰਪਾ ਕਰ, ਸਾਨੂੰ ਆਪਣੇ ਨਾਲ ਜੋੜ ਲੈਣਾ ਕਰ।
ਜੋ ਦੀਸੈ ਸੋ ਸੰਗ ਨਾ ਗਇਓ।
ਸੰਸਾਰ ਦੇ ਵਿੱਚ ਰਹਿੰਦਿਆਂ ਸੰਸਾਰ ਦੇ ਵਿੱਚ ਰਹਿੰਦਿਆਂ ਇਹਨਾਂ ਅੱਖਾਂ ਦੇ ਨਾਲ ਅਸੀਂ ਬੜਾ ਕੁਝ ਤੱਕ ਰਹੇ ਹਾਂ, ਪਰ ਪਿਆਰਿਓ ਧਿਆਨ ਨਾਲ ਸੋਚੋ, ਅੱਜ ਤੱਕ ਜਿੰਨੇ ਵੀ ਸੰਸਾਰ ਤੋਂ ਗਏ ਨੇ, ਕੋਈ ਵਸਤੂ ਕੋਈ ਨਾਲ ਲੈ ਕੇ ਗਿਆ ਇਸ ਸੰਸਾਰ ਤੋਂ? ਇਹ ਸਭ ਪਦਾਰਥ ਜਿਹੜੇ ਨੇ ਪਿਆਰਿਓ, ਇਹ ਮਾਤ ਲੋਕ ਦੇ ਨੇ, ਇਹ ਦੂਜੇ ਲੋਕ ਦੇ ਵਿੱਚ ਜਾ ਹੀ ਨਹੀਂ ਸਕਣੇ। ਉੱਥੇ ਤੁਹਾਡੇ ਕੀਤੇ ਹੋਏ ਕਰਮ ਜਾਣੇ ਨੇ ਤੇ ਨਾਲ ਨਾਮ ਜਾਵੇਗਾ। ਜੋ ਕੁਝ ਤੂੰ ਦੇਖ ਰਿਹਾ ਹੈ ਪਿਆਰਿਆ, ਇਹ ਤੇਰੇ ਨਾਲ ਜਾਣ ਵਾਲਾ ਨਹੀਂ ਹੈ।
ਸਾਕਤ ਮੂੜ ਲਗੇ ਪਚ ਮੋਇਓ।
ਪਰ ਮੂਰਖ, ਗੁਰਦੇਵ ਕਹਿੰਦੇ ਨੇ ਮੂਰਖ ਸਾਕਤ ਇਸ ਵਿੱਚ ਹੀ ਲੱਗਾ ਹੋਇਆ ਹੈ, ਧਨ ਪਦਾਰਥ ਇਕੱਠੇ ਕਰੀ ਜਾ ਰਿਹਾ ਹੈ, ਵਿਕਾਰਾਂ ਦੀ ਅੱਗ ਦੇ ਵਿੱਚ ਸੜ ਰਿਹਾ ਹੈ।
ਮੋਹਨ ਨਾਮ ਸਦਾ ਰਵ ਰਹਿਓ।
ਜੇ ਮੋਹਨ ਪਰਮਾਤਮਾ ਉਹ ਸਦਾ ਹੀ ਨਿਤ ਰੂਪ ਉਹ ਸਾਰੇ ਭਾਈ ਰਵ ਰਿਹਾ ਹੈ। ਕੀੜੀ ਤੋਂ ਲਾ ਕੇ ਹਾਥੀ ਤੱਕ ਤਮਾਮ ਜੂਨੀਆਂ ਜਿੰਨੀਆਂ ਵੀ ਅਸੀਂ ਦੇਖ ਰਹੇ ਹਾਂ, ਬਨਸਪਤੀ ਜੋ ਵੀ ਦੇਖ ਰਹੇ ਹਾਂ, ਤੱਕ ਰਹੇ ਹਾਂ, ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਹੈ।
ਕੋਟ ਮਧੇ ਕਿਨੈ ਗੁਰਮੁਖ ਲਹਿਓ।
ਪਰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਕਿੰਨੇ ਜੀਵ ਨੇ, ਕਿੰਨੇ ਅਸੀਂ ਦੇਖ ਤੱਕ ਰਹੇ ਹਾਂ, ਪਰ ਗੁਰਦੇਵ ਕਹਿੰਦੇ ਭਾਈ ਕੋਈ ਕਰੋੜਾਂ ਚੋਂ ਕੋਈ ਵਿਰਲਾ ਹੀ ਹੈ, ਕੋਈ ਇੱਕ ਅੱਧਾ ਹੀ ਹੈ ਜਿਹੜਾ ਉਹਦਾ ਨਾਮ ਜਪਦਾ ਹੈ, ਜਿਹੜਾ ਉਹਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਅੰਦਰੋਂ ਬਾਹਰੋਂ ਹਉਮੈ ਦਾ ਤਿਆਗ ਕਰ ਦਿੰਦਾ ਹੈ, ਫਿਰ ਹੀ ਉਹਦੇ ਨਾਲ ਜੁੜਿਆ ਜਾ ਸਕਦਾ ਹੈ।
ਹਰ ਸੰਤਨ ਕਰ ਨਮੋ ਨਮੋ।
ਐ ਭਾਈ ਹਰੀ ਦੇ ਸੰਤਾਂ ਨੂੰ ਨਮਸਕਾਰ ਕਰਨਾ ਕਰੋ ਜਿਹੜੇ ਉਹਦਾ ਨਾਮ ਜਪਦੇ ਨੇ। ਚੌਵੀ ਘੰਟੇ ਅੱਠੇ ਪਹਿਰ ਜਿਨ੍ਹਾਂ ਦੀ ਜ਼ੁਬਾਨ ਤੇ ਰਸਨਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਨਾ ਉਹ ਕਿਸੇ ਨੂੰ ਮੰਦਾ ਬੋਲਦੇ ਨੇ, ਨਿਰਲੇਪ ਰਹਿੰਦੇ ਨੇ।
ਐਸੇ ਸੰਤ ਮਹਾਂਪੁਰਸ਼ਾਂ ਨੂੰ ਗੁਰਦੇਵ ਕਹਿੰਦੇ ਕਿ ਭਾਈ ਨਮਸਕਾਰ ਕਰਨਾ ਕਰ, ਨਮਸਕਾਰ ਕਰਨਾ ਕਰ।
ਨੌ ਨਿਧ ਪਾਵਹਿ ਅਤੁਲ ਸੁਖ।
ਉਹਨਾਂ ਨੂੰ ਭਾਈ ਨਮਸਕਾਰ ਕੀਤਿਆਂ, ਉਹਨਾਂ ਦੀ ਸੇਵਾ ਕੀਤਿਆਂ ਨੌ ਨਿਧੀਆਂ ਦੇ ਖਜ਼ਾਨੇ ਜਿਹੜੇ ਨੇ, ਤੂੰ ਅਤੁੱਲ ਸੁੱਖ ਨੂੰ ਪਾਉਣਾ ਕਰੇਂਗਾ।
ਨੈਣ ਅਲੋਵੋ ਸਾਧ ਜਨੋ।
ਅੱਖਾਂ ਦੇ ਨਾਲ ਸੰਤ ਮਹਾਂਪੁਰਖਾਂ ਦੇ, ਉਹਨਾਂ ਬੰਦਗੀ ਵਾਲੀਆਂ ਰੂਹਾਂ ਦੇ, ਉਹਨਾਂ ਦੇ ਦਰਸ਼ਨ ਕਰਨਾ ਕਰ ਇਹਨਾਂ ਨੇਤਰਾਂ ਦੇ ਨਾਲ।
ਹਿਰਦੈ ਗਾਵਹੁ ਨਾਮ ਨਿਧੋ।
ਤੇ ਜਿਹੜਾ ਨੌ ਨਿਧੀਆਂ ਦਾ ਖਜ਼ਾਨਾ ਸਰਮੌਰ ਹੈ ਨਾਮ, ਉਸ ਨਾਮ ਨੂੰ ਗਾਉਣਾ ਕਰ, ਉਸ ਹਰੀ ਦੇ, ਉਸ ਅਕਾਲ ਪੁਰਖ ਵਾਹਿਗੁਰੂ ਦੇ, ਉਹਦੇ ਗੁਣਾਂ ਨੂੰ ਗਾ।
ਕਾਮ ਕ੍ਰੋਧ ਲੋਭ ਮੋਹ ਤਜੋ।
ਸਾਡੇ ਅੰਦਰ ਭਾਈ ਵਿਕਾਰ ਨੇ, ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਮਨੁੱਖ ਕਾਮਨਾ ਦੇ ਵੇਗ ਵਿੱਚ ਵਹਿ ਰਿਹਾ ਹੈ। ਸਾਡੀਆਂ ਨਿੱਤ ਨਵੀਆਂ ਕਾਮਨਾਵਾਂ ਹੁੰਦੀਆਂ ਨੇ। ਅੱਜ ਨਿਰੰਕਾਰ ਨੇ ਪੂਰੀ ਕਰ ਦਿੱਤੀ, ਸੁਬਾਹ ਨੂੰ ਨਵੀਂ ਤਿਆਰ ਹੈ। ਇਹ ਖਤਮ ਨਹੀਂ ਹੁੰਦੀਆਂ। ਗੁਰਦੇਵ ਕਹਿੰਦੇ ਭਾਈ ਕਾਮ, ਕ੍ਰੋਧ, ਲੋਭ, ਮੋਹ ਤਜੇ ਦਾ ਭਾਵ ਹੈ ਕਿ ਇਹਨਾਂ ਨੂੰ ਤਿਆਗਣਾ ਕਰਦੇ। ਇਹ ਜਿਹੜੇ ਵਿਕਾਰ ਨੇ ਇਹਨਾਂ ਨੂੰ ਤਿਆਗਣਾ ਕਰ। ਤੇ ਜਿਸ ਨੇ ਕਾਮ ਕ੍ਰੋਧ ਕਾਮ ਕ੍ਰੋਧ ਇਹਨਾਂ ਵਿਕਾਰਾਂ ਨੂੰ ਤਿਆਗਿਆ ਹੈ,
ਜਨਮ ਮਰਨ ਦੁਹ ਤੇ ਰਹਿਓ।
ਐਸੇ ਸਤਿ ਪੁਰਸ਼ਾਂ ਦਾ ਭਾਈ ਜੰਮਣਾ ਮਰਨਾ ਕੱਟਿਆ ਗਿਆ। ਉਹ ਨਿਰੰਕਾਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਉਹਨਾਂ ਦਾ ਜੰਮਣਾ ਮਰਨਾ ਕੱਟ ਦਿੱਤਾ, ਜਿਨ੍ਹਾਂ ਨੇ ਵਿਕਾਰਾਂ ਨੂੰ ਤਿਆਗ ਦਿੱਤਾ।
ਦੂਖ ਅੰਧੇਰਾ ਘਰ ਤੇ ਮਿਟਿਓ।
ਜਿਸ ਵੇਲੇ ਗੁਰਾਂ ਨੇ ਉਪਦੇਸ਼ ਦ੍ਰਿੜਾ ਕੇ ਗਿਆਨ ਰੂਪੀ ਦੀਵਾ ਬਾਲਿਆ, ਪ੍ਰਕਾਸ਼ਿਆ, ਤਾਂ ਦੁਖਦਾਈ ਅਗਿਆਨ ਰੂਪੀ ਹਨੇਰਾ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਗੁਰ ਗਿਆਨ ਦਿਰੜਾਇਓ ਦੀਪ ਬਲਿਓ।
ਉਪਦੇਸ਼ ਦ੍ਰਿੜਾ ਦਿੱਤਾ ਗੁਰਾਂ ਨੇ ਤੇ ਗਿਆਨ ਰੂਪੀ ਜਿਹੜਾ ਦੀਵਾ ਸੀ ਉਹਦਾ ਪ੍ਰਕਾਸ਼ ਹੋ ਗਿਆ, ਹਿਰਦੇ ਦੇ ਅੰਦਰ ਪ੍ਰਕਾਸ਼ ਹੋ ਗਿਆ। ਤੇ ਦੁਖਦਾਈ ਜਿਹੜਾ ਅਗਿਆਨ ਰੂਪੀ ਹਨੇਰਾ ਅੰਤঃਕਰਨ ਦੇ ਵਿੱਚ ਹੋਇਆ ਹੈ, ਉਹ ਭਾਈ ਸਾਰਾ ਮਿਟ ਗਿਆ।
ਜਿਨ ਸੇਵਿਆ ਸੋ ਪਾਰ ਪਰਿਓ।
ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਥਨ ਕਰ ਰਹੇ ਹਨ ਕਿ ਭਾਈ ਜਿਸ ਨੇ ਉਹਦਾ ਆਰਾਧਨ ਕੀਤਾ ਇਸ ਰਸਨਾ ਦੇ ਨਾਲ, ਜਿਸ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਆਰਾਧਨ ਕੀਤਾ ਹੈ, ਉਹਦਾ ਨਾਮ ਨੂੰ ਜਪਿਆ ਹੈ, ਉਹ ਹੀ ਇਸ ਭਵਜਲ ਸੰਸਾਰ ਤੋਂ ਪਾਰ ਪਿਆ ਹੈ। ਉਹ ਹੀ ਇਸ ਉਸ ਮਨੁੱਖ ਨੇ, ਉਸ ਜੀਵ ਨੇ ਇਸ ਸੰਸਾਰ ਨੂੰ ਤਰਨਾ ਕੀਤਾ ਹੈ।
ਜਨ ਨਾਨਕ ਗੁਰਮੁਖ ਜਗਤ ਤਰਿਓ।
ਗੁਰਮੁਖ ਜਨ, ਮਨਮੁਖ ਨੇ ਤੇ ਗੁਰਮੁਖ ਨੇ। ਮਨਮੁਖ ਉਹ ਨੇ ਜਿਹੜੇ ਭਾਈ ਆਪਣੇ ਮਨ ਦੇ ਮਗਰ ਚੱਲਦੇ ਨੇ, ਜੋ ਮਨ ਨੇ ਕਿਹਾ ਉਹੀ ਕਰਨਾ ਹੈ। ਪਰ ਗੁਰਮੁਖ ਉਹ ਨੇ ਜੋ ਗੁਰੂ ਦੇ ਦੱਸੇ ਹੋਏ ਰਸਤੇ ਤੇ, ਗੁਰੂ ਦੇ ਦੱਸੇ ਹੋਏ ਰਸਤੇ ਤੇ ਆਪਣੇ ਜੀਵਨ ਨੂੰ ਚਲਾਉਂਦੇ ਨੇ, ਆਪਣੇ ਜੀਵਨ ਨੂੰ ਗੁਰੂ ਦੇ ਦੱਸੇ ਹੋਏ ਰਸਤੇ ਤੇ ਢਾਲ ਲੈਂਦੇ ਨੇ। ਗੁਰਦੇਵ ਕਹਿੰਦੇ ਕਿ ਭਾਈ ਐਸੇ ਗੁਰਮੁਖ ਜਨ ਹੀ ਗੁਰਾਂ ਦੁਆਰੇ ਇਸ ਜਗਤ ਤੋਂ ਤਰਨਾ ਕਰਦੇ ਨੇ, ਜਿਹੜੇ ਉਹਦਾ ਨਾਮ ਜਪਦੇ ਨੇ ਤੇ ਗੁਰੂ ਦੇ ਨਾਲ ਜੁੜ ਜਾਂਦੇ ਨੇ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਦੁਖ ਅੰਧੇਰਾ ਘਰ ਤੇ ਮਿਟਿਓ, ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ। ਜਿਨ ਸੇਵਿਆ ਸੋ ਪਾਰ ਪਰਿਓ, ਜਨ ਨਾਨਕ ਗੁਰਮੁਖ ਜਗਤ ਤਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।